ਲਓ ਵੀ ਮਿੱਤਰੋ, ਜਿਹੜੇ ਭਰਾ ਲਾਂਭਾ ਦਿੰਦੇ ਹੁੰਦੇ, ਚੰਗੀ ਘੋੜੀ ਚਾਹੀਦੀ ਆ, ਹਜ਼ਾਰਾਂ 'ਚ ਪੈਸੇ ਲਾਉਣੇ ਆ, ਤਾਂ ਮਿੱਤਰੋ ਅੱਜ ਲਾਟਰੀ ਲਿਆਤੀ। ਕਹਿ ਦਈਏ ਓਨੇ 'ਚ ਚੰਬੀ ਵਛੇਰੀ ਛੋਟੀ 4 ਮਹੀਨਿਆਂ ਦੀ ਨਹੀਂ ਮਿਲਦੀ, ਜਿੰਨੇ ਦੀ 62 ਇੰਚ ਦੀ ਘੋੜੀ ਤੁਹਾਨੂੰ ਦੇ ਦੇਣੀ ਆ। ਵੀਡੀਓ ਪੂਰੀ ਸੁਣ ਲਿਓ, ਡਿਟੇਲ ਪੂਰੀ ਲੈ ਲਿਓ ਪਤਾ। ਸਵਾਰੀ ਸੂਰੀ ਵਾਲੇ ਸਾਰੇ ਲਾਂਭੇ ਲਾ ਦੂ। ਘੋੜੀ ਦਾ ਕੱਦ ਵਿੱਡ ਬਹੁਤ ਆ, ਮੱਥੇ ਪਟਾ, ਦੋ ਪੈਰ ਚਿੱਟੇ ਆ, ਮਾਰਵਾੜੀ ਘੋੜੀ ਆ। ਸਾਰੀ ਦਿੰਦੇ ਆ ਡਿਟੇਲ, ਲਿਬੜੀ ਜ਼ਰੂਰ ਆ ਕਿਉਂਕਿ ਅੱਜ ਸ਼ਾਮ ਨੂੰ ਹੀ ਆਈ ਆ, ਆਉਂਦੀ ਦੀ ਆਪਾਂ ਵੀਡੀਓ ਪਾਤੀ, ਟਾਈਮ ਹੈ ਨਹੀਂ ਸੀ। ਸੋਚਿਆ ਮੈਂ ਕਿਹਾ ਭਰਾਵਾਂ ਲਈ ਸਾਰਿਆਂ ਤੋਂ ਪਹਿਲਾਂ ਇਹਦੀ ਵੀਡੀਓ ਹੀ ਪਾਈਏ, ਤਾਂ ਜਿਹੜੀ ਚੀਜ਼ ਆ ਉਹ ਤੁਹਾਨੂੰ ਦਿਖ ਜਾਣੀ। ਪਹਿਲਾਂ ਤਾਂ ਦੋਸਤੋ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਇੱਕ ਥੋੜੇ ਭਾਅ ਦੀ ਲਿਆਏ ਆ ਘੋੜੀ, ਚੰਗੀ ਆ, ਹੱਡਾਂ ਪੈਰਾਂ ਦੀ, ਬਾਲ ਭੌਰੀਆਂ ਦੀ ਸਾਫ਼ ਆ, ਕੰਨ ਕੰਡੀਸ਼ਨ ਦੀ ਵੀ ਚੰਗੀ ਆ। ਕਾਫੀ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਜੀ ਜਾਂ ਤਾਂ ਘੋੜਾ ਹੋਵੇ ਸਵਾਰੀ ਵਾਸਤੇ ਚੜ੍ਹਨ ਲਈ, ਥੋੜੇ ਪੈਸੇ ਲਾਉਣੇ, ਆਪਾਂ ਸਵਾਰੀ ਵਾਸਤੇ ਲੈਣੀ ਆ। ਤਾਂ ਦੋਸਤੋ ਅੱਜ ਸਵਾਰੀ ਵਾਸਤੇ ਘੋੜਿਆਂ ਵਰਗੀ ਘੋੜੀ ਲਿਆਤੀ। ਆਮ ਘੋੜਿਆਂ ਨਾਲੋਂ ਤਾਂ ਲੰਬੀ ਵੀ ਆ, ਮਜ਼ਬੂਤ ਵੀ ਆ ਤੇ ਰਾਜੀ ਵੀ, ਆਈ ਨਹੀਂ ਵੀ ਜਮਾਂ ਟੁੱਟੀ ਹੋਈ ਆ ਜਾਂ ਲਿੱਸੀ ਆ, ਹਨਾ। ਤਾਂ ਰੇਟ ਆਪਾਂ ਆਈਡੀਆ ਦੇ ਦਈਏ ਤੁਹਾਨੂੰ, ਲੱਖੋਂ ਥੱਲੇ, ਲੱਖੋਂ ਹਜ਼ਾਰ ਥੱਲੇ ਨਹੀਂ, 2000 ਥੱਲੇ ਨਹੀਂ, ਇੱਕ ਫਿਕਸ ਜਿਹਾ ਰੇਟ ਆਪਾਂ ਦੱਸ ਦਿੰਦੇ ਹਾਂ। 40,000 ਲੱਖੋਂ ਥੱਲੇ ਆ, ਰੇਟ ਆ ਇਹਦਾ 60,000 ਰੁਪਈਆ। ਆਇਆਂ ਦਾ ਮਾਣ ਤਾਨ ਹੋ ਜੂ ਭਰਾਵਾਂ ਦਾ, ਪਰ ਜ਼ਿਆਦਾ ਨਾ ਸਮਝੋ ਕਿਉਂਕਿ ਆਪਾਂ ਇੱਕ ਤੁਹਾਨੂੰ ਵੀਡੀਓ ਦੇ ਵਿੱਚ ਹੀ ਰੇਟ ਦੱਸਤਾ, ਆਇਆਂ ਦਾ ਮਾਣ ਤਾਨ ਨਹੀਂ ਹੋਊ। ਆਪਾਂ ਉਹ ਜਿਹਾ ਲੱਖ ਰੁਪਈਆ ਨਹੀਂ ਮੰਗਿਆ, 1.25 ਲੱਖ, 62 ਇੰਚ ਦੀ ਘੋੜੀ ਹੈ ਜੀ। ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਵੀ ਚੰਗੀ ਤੋਂ ਚੰਗੀ ਘੋੜੀ ਜਾਇਜ਼ ਰੇਟ ਵਿੱਚ ਚਾਹੁੰਦੇ ਹੋ ਤੇ ਵੀ ਤੁਹਾਨੂੰ ਵੀ ਮਿਲੇ, ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਉੱਤੇ ਭਾਅ ਨਾਲ ਜਾਨਵਰ ਮਿਲ ਜਾਂਦਾ। ਜਿਹੜੀ ਚੀਜ਼ ਹੋਊ ਤੁਹਾਨੂੰ ਸਹੀ ਦੱਸਾਂਗੇ, ਜਿੱਦਾਂ ਹੋਊ ਆ ਕੇ ਆਪਦੀ ਦੇਖ ਲਿਓ। ਤੇ ਦੋਸਤੋ ਆਜੋ ਵੱਧਦੇ ਹਾਂ ਵੀਡੀਓ ਵੱਲ, ਘੋੜੀ ਦੀ ਡਿਟੇਲ ਦਿੰਦੇ ਹਾਂ। ਮਾਰਵਾੜੀ ਘੋੜੀ ਹੈ ਦੋਸਤੋ, ਕਮੈਤ ਰੰਗ ਦੀ ਆ, ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ, ਇੰਚ ਹਾਈਟ ਆ ਜਿਹੜੀ 62 ਇੰਚ ਆ ਤੇ ਬਾਲ ਭੌਰੀਆਂ ਦੀ ਸਾਫ਼ ਆ। ਸਿਰਫ ਦੋਸਤੋ ਇਹ ਸਵਾਰੀ ਵਾਲੇ ਭਰਾ ਲੈਣ, ਜਿਹਨੇ ਬਰੀਡਿੰਗ ਕਰਨੀ ਉਹ ਨਾ ਲੈਣ, ਕਿਉਂਕਿ ਘੋੜੀ ਦੇ ਗੱਭਣ ਰਹਿਣ ਦੇ ਚਾਂਸ ਘੱਟ ਆ ਜੀ। ਜੋ ਸਾਫ਼ ਸੁਥਰੀ ਗੱਲ ਹੋਊ ਆਪਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਤੀ ਆਇਆਂ ਤੇ ਬਾਅਦ ਚ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹਨੇ ਲੈਣੀ ਹੈ ਸਿਰਫ ਸਵਾਰੀ ਵਾਸਤੇ ਉਹ ਲੈ ਲੇ। ਘੋੜਿਆਂ ਜਿੱਡੀ ਘੋੜੀ ਆ, ਹਾਈਟ ਹੁਈਟ ਬਹੁਤ ਆ, ਹੱਥਾਂ ਪੈਰਾਂ ਦੀ ਸਾਫ਼, ਕੋਈ ਗਾਮ ਚ ਨਹੀਂ ਬਹਿੰਦੀ, ਕੋਈ ਪੈਰ ਨਹੀਂ ਲੰਗ ਨਹੀਂ ਮਾਰਦੀ, ਓਵਰਆਲ ਚੰਗੀ ਹੈ। ਕਹਿਣ ਦਾ ਮਤਲਬ ਵੀਡੀਓ 'ਚ ਆਪਾਂ ਤਾਂ ਹੀ ਦੱਸਤਾ, ਤਾਂ ਹੀ ਇਹਦਾ ਰੇਟ ਸਸਤਾ, ਨਹੀਂ ਤਾਂ ਇਹੋ ਜਿਹੀਆਂ 62 ਇੰਚ ਦੀਆਂ ਘੋੜੀਆਂ 3-3 4-4 ਲੱਖ ਦੀਆਂ ਵਿਕਦੀਆਂ ਦੋਸਤੋ, ਹਨਾ। ਹਾਈਟ ਦੇਖੋ, ਮੁੰਡਾ ਪੂਰਾ ਡਬਲ ਹੀ ਆ ਜਿਹੜਾ ਉੱਪਰ ਬੈਠਾ, ਉਹ ਬੈਠਾ ਵੀ ਉੱਪਰੋਂ ਪੂਰੇ ਵੱਡੀ ਘੋੜੀ ਲੱਗਦੀ ਆ। ਸੋ ਜੇ ਕਿ ਭਰਾ ਨੇ ਸਵਾਰੀ ਵਾਸਤੇ ਥੋੜੇ ਮੁੱਲ ਦੀ ਘੋੜੀ ਲੈਣੀ ਹੈ, ਜੋ ਘੋੜਾ ਭਾਲਦਾ ਸੀ, ਪਰ ਉਹਨੂੰ ਆਪਾਂ ਘੋੜੀ ਦੇ ਦਾਂਗੇ ਜੀ। ਤੁਰਦੀ ਤੁਰਦੀ ਬਹੁਤ ਚੰਗੀ ਹੈ ਜੀ, ਸਵਾਰੀ ਸੂਰੀ ਦੀ ਪਾਸ ਆ। ਸੋ ਜਿਹੜੇ ਵੀ ਕਿਸੇ ਸੱਜਣ ਦੇ ਚਾਹੀਦੀ ਹੋਈ ਤਾਂ ਆਹ ਘੋੜੀ ਦੇਖ ਸਕਦਾ ਜੀ। ਨੰਬਰ ਤੇ ਕਰ ਲਿਓ ਨੋਟ, 62391 54544, 98555 99017। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ ਜੀ।